ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਾਜੇਸ਼ ਚੋਪੜਾ। ਇੱਕ ਮਾਤਾ ਜੀ ਨੇ ਮੇਰੇ ਕੋਲ ਸਾਹਮਣੇ ਬੈਠੇ, ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਔਰ ਤੁਹਾਨੂੰ ਪਸੰਦ ਆਉਣਗੀਆਂ ਗੱਲਾਂ। ਮਾਤਾ ਜੀ, ਕੀ ਨਾਂ ਕੀ ਤੁਹਾਡਾ?
ਸਰਜੀਤ ਕੌਰ।
ਸਰਜੀਤ ਕੌਰ। ਕਿੰਨੀ ਉਮਰ ਹੋ ਗਈ ਲਗਭਗ?
80 ਸਾਲ ਹੋ ਗਏ।
80 ਸਾਲ ਉਮਰ ਹੋ ਗਈ?
ਹਾਂਜੀ।
ਅੱਛਾ, ਤੁਸੀਂ ਫਿਰ ਚੰਗਾ ਪੁਰਾਣਾ ਸਮਾਂ ਵੇਖਿਆ ਲੰਮਾ, ਹੈ?
ਬਹੁਤ ਲੰਬਾ ਦੇਖਿਆ।
ਅੱਛਾ, ਅੱਛਾ, ਅੱਛਾ। ਤਾਂ ਉਹ ਰੋਟੀਆਂ ਜਿਹੜੀਆਂ ਤੰਦੂਰ ਤੇ ਵੀ ਪਕਾਉਂਦੇ ਸੀਗੇ?
ਨਹੀਂ ਜੀ।
ਤੰਦੂਰ ਨਹੀਂ ਸੀ ਪੱਕਦਾ?
ਅੱਜ ਤਾਂ ਚੁੱਲ੍ਹਾ ਤਾ।
ਚੁੱਲ੍ਹਾ ਜਿਹੜਾ ਮਿੱਟੀ ਵਾਲਾ?
ਮਿੱਟੀ ਵਾਲਾ।
ਥੱਲੇ ਬੈਠ ਕੇ?
ਹਾਂ, ਥੱਲੇ ਬੈਠ ਕੇ।
ਅੱਛਾ, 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 ਅੱਛਾ।
ਫਿਰ ਚੁੱਲ੍ਹੇ ਤੇ, ਚੁੱਲ੍ਹੇ ਪਰ ਪਿੰਡਾਂ ਮਾ ਗੋਬਰ ਹੁੰਦਾ, ਫਿਰ ਉਹ ਪਾਥੀਆਂ ਬਣਾ ਲੈਂਦੇ ਤੇ।
ਠੀਕ ਹੈ।
ਫਿਰ ਲੱਕੜੀਆਂ ਹੁੰਦੀਆਂ ਤੀਆਂ।
ਅੱਛਾ।
ਫਿਰ ਘਰ ਦੇ ਟਾਂਡੇ ਟੈੜੇ ਹੋ ਜਾਂਦੇ, ਜਿਹੜੇ ਡੰਗਰ ਨਹੀਂ ਖਾਂਦੇ ਤੇ।
ਅੱਛਾ।
ਉਹ ਫਿਰ ਉਹ ਤੋਂ ਬਾਅਦ ਮਕਈ ਦੇ ਗੁੱਲੇ ਹੁੰਦੇ ਵੀ ਤੇ ਨਿਕਲੇ, ਉਹ ਬਲੀ ਜਾਂਦੇ ਤੇ।
ਮਕਈ ਦੇ ਗੁੱਲੇ?
ਹਾਂ, ਜਿਹੜੇ ਹੁਣ ਹਾਂ।
ਤੁੱਕੇ, ਤੁੱਕੇ ਜਿਹਨੂੰ ਕਹਿੰਦੇ ਆਪਾਂ।
ਉਹ ਫਿਰ ਉਹ ਤੋਂ ਬਾਅਦ ਸਮਾਂ ਅੱਛਾ ਬਤੀਤ ਕਰਿਆ, ਇਹ ਨਹੀਂ ਹੈਗਾ ਵੀ ਕੋਈ ਉਹ ਹੈਗਾ।
ਅੱਛਾ, ਉਹ ਫਿਰ ਸਾਰੇ ਟੱਬਰ ਦੀ ਰੋਟੀ ਕਿੰਨੀਆਂ ਕਿੰਨੀਆਂ ਰੋਟੀਆਂ ਲਾਹਣੀਆਂ ਪੈਂਦੀਆਂ ਤੀਆਂ?
ਟੱਬਰ ਦੀਆਂ ਤਾਂ ਰੋਟੀਆਂ ਪੱਕ ਜਾਂਦੀਆਂ ਤੀਆਂ, ਕੋਈ ਚਾਰ ਖਾਂਦਾ ਤਾ, ਕੋਈ ਪੰਜ ਖਾਂਦਾ ਤਾ।
ਅੱਛਾ।
ਪਕਾ ਕੇ ਰੱਖ ਦਈਦੀਆਂ ਤੀਆਂ। ਜਿਹੜੀਆਂ ਬਚ ਜਾਂਦੀਆਂ ਤੀਆਂ, ਫਿਰ ਮੱਝ ਨੂੰ ਸਿੱਟ ਦਿੰਦੇ ਤੇ।
ਅੱਛਾ, ਜਿਹੜੀਆਂ ਰੋਟੀਆਂ ਵੱਧ, ਮਤਲਬ ਵੱਧ ਬਣਾਉਂਦੇ ਸੀ, ਗਿਣ ਕੇ ਨਹੀਂ ਸੀ ਬਣਾਉਂਦੇ। ਅੱਜ ਕੱਲ੍ਹ ਤਾਂ ਅੱਜ ਕੱਲ੍ਹ ਤਾਂ ਪੁੱਛਦੇ ਰਹਿੰਦੇ ਸਾਰੀ ਦਿਹਾੜੀ ਵੀ ਕਿੰਨੀਆਂ ਖਾਣੀਆਂ, ਕਿੰਨੀਆਂ ਖਾਣੀਆਂ।
ਵੱਧ ਬਣਾਉਂਦੇ। ਇਹ ਤਾਂ ਪੁੱਛਿਆ ਹੀ ਨਹੀਂ ਕਦੀ।
ਅੱਛਾ, ਬਣਾਈ ਜਾਣੀਆਂ।
ਬਣਾਈ ਜਾਣੀਆਂ।
ਅੱਛਾ, ਜਿਹੜੀਆਂ ਵਧ ਗਈਆਂ ਮੱਝ ਨੂੰ ਪਾ ਦੇਣੀਆਂ।
ਉਹ ਮੱਝ ਨੂੰ ਪਾ ਦੇਣੀਆਂ। ਇਹ ਕੰਮ ਤਾਂ।
ਅੱਛਾ, ਫਿਰ ਦਾਲ ਸਬਜ਼ੀ ਵੀ ਉਹਦੇ ਪਰ, ਚੁੱਲ੍ਹੇ ਪਰ ਬਣਦੀ ਤੀ?
ਦਾਲ ਸਬਜ਼ੀ ਚੁੱਲ੍ਹੇ ਪਰ, ਚਾਹ ਵੀ ਚੁੱਲ੍ਹੇ ਪਰ।
ਅੱਛਾ, ਭਾਂਡੇ ਕਾਹਦੇ ਹੁੰਦੇ ਤੇ ਦਾਲ ਬਣਾਉਣ ਵਾਸਤੇ?
ਮਿੱਟੀ ਦੇ। ਮਿੱਟੀ ਦੇ ਹੁੰਦੇ ਤੇ।
ਮਿੱਟੀ ਦੇ ਭਾਂਡਿਆਂ 'ਚ ਦਾਲ ਬਣਦੀ ਤੀ?
ਹਾਂਜੀ।
ਅੱਛਾ।
ਸਬਜ਼ੀ ਬਣਾਉਣੀ, ਪਿੱਤਲ ਦੇ ਪਤੀਲੇ 'ਚ ਬਣਾ ਲੈਣੀ।
ਹਾਂ। ਪਿੱਤਲ ਦੇ ਪਤੀਲੇ 'ਚ।
ਹਾਂ, ਜੇ ਦਾਲ ਬਣਾਉਣੀ ਤਾਂ ਮਿੱਟੀ ਦੇ 'ਚ।
ਕਹਿ ਦੀਆਂ ਕੌਲੀਆਂ ਵੀ ਹੁੰਦੀਆਂ ਸੀਗੀਆਂ?
ਹੈਂ?
ਕਾਂਸੇ ਦੀਆਂ ਕੌਲੀਆਂ?
ਨਹੀਂ, ਹੁੰਦੀਆਂ ਤਾਂ ਤੀਆਂ, ਅਸੀਂ ਵਰਤੀਆਂ ਨਹੀਂ ਹੈ।
ਤੁਸੀਂ ਨਹੀਂ ਵਰਤੀਆਂ ਕਹਿ ਵਾਲੀਆਂ ਕੌਲੀਆਂ?
ਉਹ ਨਹੀਂ ਅਸੀਂ ਵਰਤੀਆਂ।
ਅੱਛਾ, ਅੱਛਾ, ਅੱਛਾ। ਤੇ ਤੰਦੂਰ ਤੇ ਰੋਟੀ ਨਹੀਂ ਕਦੀ ਬਣਾਈ?
ਕਦੀ ਨਹੀਂ ਬਣਾਈ। ਸਾਡੇ ਪਿੰਡ 'ਚ ਤੰਦੂਰ ਹੈ ਹੀ ਓ ਨਹੀਂ ਤਾ।
ਤੰਦੂਰ ਹੈ ਜਾਂਦਾ।
ਅੱਛਾ, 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 ਅੱਛਾ।
ਹਾਂ, ਤੰਦੂਰ ਤਾਂ ਹੁਣ ਵੀ ਨਹੀਂ ਹੈਗੇ ਪਿੰਡ ਵਿੱਚ।
ਅੱਜ ਕੱਲ੍ਹ ਸਬਜ਼ੀਆਂ ਕੁਛ ਖਤਮ ਹੋ ਗਈਆਂ, ਜਿਸ ਤਰ੍ਹਾਂ ਕਦੀ ਮੂੰਗਰੇ ਵੀ ਬਣਾਉਂਦੇ ਹੁੰਦੇ ਤੇ ਮੂੰਗਰੇ?
ਹਾਂ, ਬਣਾ ਲੈਂਦੇ ਤੇ।
ਮੂੰਗਰੇ।
ਹਾਂ, ਮੂੰਗਰੇ।
ਉਹ ਮੂੰਗਰੇ ਕਿੱਦਾਂ ਬਣਦੇ ਸੀਗੇ? ਕਿਆ ਹਿਸਾਬ ਹੁੰਦਾ ਸੀ ਉਹਦਾ?
ਉਹਨਾਂ ਦਾ ਮੂੰਗਰੇ ਦਾ, ਮੂੰਗਰੇ ਲਿਆਉਣੇ।
ਹਾਂ।
ਅੱਗੇ ਮੂਹਰੇ ਪੂੰਛਾਂ ਜਿਹੀਆਂ ਹੁੰਦੀਆਂ ਪਤਲੀਆਂ, ਉਹ ਵੱਢ ਕੇ ਸੁੱਟ ਦੇਣੀਆਂ।
ਅੱਛਾ, ਪੂੰਛਾਂ ਪਿਛਲੀ ਵੀ ਵੱਢ ਦੇਣੀ, ਮੂਹਰਲੀ ਵੀ ਵੱਢ ਦੇਣੀ।
ਹਾਂ, ਵੱਢ ਦੇਣੇ।
ਅੱਛਾ, ਗੱਭੇ ਤੇ ਫਿਰ?
ਫਿਰ ਉਹ ਕੱਟ ਲੈਣੇ।
ਚੀਰਾ ਦੇ ਲੈਣਾ ਕਿ ਕੱਟ ਲੈਣੇ?
ਕੱਟਦੇ ਹੁੰਦੇ ਤੇ ਛੋਟੇ ਛੋਟੇ ਬਣਾ ਲੈਂਦੇ।
ਅੱਛਾ, ਟੁਕੜੇ ਕਰ ਲੈਣੇ ਉਹਦੇ ਛੋਟੇ ਛੋਟੇ।
ਹਾਂ। ਫਿਰ ਉਹਦੇ ਵਿੱਚ ਆਲੂ ਕੱਟ ਲੈਣੇ।
ਅੱਛਾ, ਆਲੂ ਕੱਟ ਲੈਣੇ।
ਹਾਂ, ਫਿਰ ਇਕੱਠੇ ਹੀ ਕਰਕੇ ਧੋ ਲੈਣੇ।
ਠੀਕ ਹੈ।
ਪਿਆਜ਼ ਚੀਰਿਆ ਵਾ ਹੁੰਦਾ ਤਾ, ਅਦਰਕ ਚੀਰਿਆ ਵਾ ਹੁੰਦਾ ਤਾ।
ਤੇ ਉਹ ਤੜਕਾ ਵੱਖਰਾ ਬਣਦਾ ਤਾ ਕਿ ਵਿੱਚ ਹੀ ਪਾ ਦੇਣਾ ਸਭ ਕੁਛ?
ਪਹਿਲਾਂ ਤੜਕਾ ਬਣਾ ਕੇ।
ਤੜਕਾ ਬਣਾ ਕੇ ਉਹਦੇ ਵਿੱਚ ਪਾ ਦਿੰਦੇ।
ਫਿਰ ਉਹਦੇ ਵਿੱਚ ਪਾ ਦੇਣਾ।
ਰਿੱਝੀ ਜਾਣੀ।
ਜਿੰਨਾ ਕੁ ਪਾਣੀ ਪਾਉਣਾ ਉਹ ਪਾ ਦੇਣਾ।
ਪਾਣੀ ਤਾਂ ਪੈਂਦਾ ਨਹੀਂ ਮੂੰਗਰਿਆਂ 'ਚ।
ਪਾਣੀ ਨਹੀਂ ਤਾਂ ਪੈਂਦਾ।
ਪਾਉਂਦੇ।
ਬਾਪੂ ਜੀ ਪਾਉਂਦੇ ਹੋਣੇ ਫੌਜ 'ਚ ਮੈਨੂੰ ਲੱਗਦਾ ਪਾਣੀ।
ਨਾ, ਫੌਜ ਵਿੱਚ ਤਾਂ ਵਧੀਆ ਰੋਟੀ ਹੁੰਦੀ ਸੀ।
ਹੈਂ?
ਬਹੁਤ ਵਧੀਆ ਰੋਟੀ ਹੁੰਦੀ ਸੀ ਫੌਜ 'ਚ।
ਅੱਛਾ, ਨਹੀਂ, ਮੂੰਗਰੇ ਫਿਰ ਪਾਣੀ ਵਾਲੇ ਬਣਾਉਂਦੇ ਤੇ ਉੱਥੇ ਤੁਸੀਂ?
ਉੱਥੇ ਨਹੀਂ ਆਉਂਦੇ।
ਮਾਤਾ ਜੀ ਕਹਿੰਦੇ ਪਾਣੀ ਪੈਂਦਾ ਨਹੀਂ ਤਾਂ ਮੂੰਗਰਿਆਂ 'ਚ, ਤੁਸੀਂ ਕਹਿੰਦੇ ਪਾਣੀ ਪਾ ਦੇਣਾ।
ਉੱਥੇ ਮੂੰਗਰੇ ਆਉਂਦੇ ਨੀ।
ਅੱਛਾ, ਮੂੰਗਰੇ ਹੁਣ ਜਿੱਦਾਂ ਹੋ ਗਏ। ਅੱਛਾ, ਮੂਲੀਆਂ ਦੇ ਪੱਤਿਆਂ ਦੀ ਸਬਜ਼ੀ ਵੀ ਬਣਦੀ ਸੀ?
ਨਹੀਂ, ਅਸੀਂ ਨਹੀਂ ਬਣਾਈ।
ਤੁਸੀਂ ਨਹੀਂ ਬਣਾਈ?
ਨਹੀਂ।
ਅੱਛਾ, ਮੂੰਗਰੇ ਬਣਾਏ ਆ, ਪੱਤੇ ਦੀ ਸਬਜ਼ੀ ਨਹੀਂ।
ਮੂੰਗਰੇ ਬਣਾਏ, ਗਾਜਰ ਦੀ ਸਬਜ਼ੀ ਬਣਾਈ।
ਅੱਛਾ।
ਅੱਛਾ, ਮੂਲੀਆਂ ਦੀ ਸਬਜ਼ੀ ਨਹੀਂ ਬਣਾਈ ਕਦੇ।
ਮੂਲੀਆਂ ਦੀ ਸਬਜ਼ੀ ਨਹੀਂ ਬਣਾਈ, ਮੂਲੀਆਂ ਉੱਦਾਂ ਖਾਂਦੇ ਤੇ?
ਉਹ ਕੱਟ ਕੇ ਖਾ ਲੈਂਦੇ ਤੇ।
ਅੱਛਾ, ਦਾਲ ਬਣਦੀ ਸੀ ਉਹਦੇ 'ਚ, ਜਿਹੜਾ ਹੈ ਮਿੱਟੀ ਦੇ ਭਾਂਡੇ 'ਚ?
ਤੌੜੀ, ਹਾਂ।
ਤੌੜੀ ਦੇ ਵਿੱਚ।
ਹਾਂ।
ਤੇ ਲੱਸੀ ਵੀ ਰਿੜਕੀ ਹੈ?
ਲੱਸੀ ਰਿੜਕੀ ਹੈ।
ਮਧਾਣੀ ਪਾ ਕੇ?
ਹਾਂ।
ਕਿੰਨੇ ਵਜੇ ਸਵੇਰੇ?
ਨਹੀਂ, ਮੱਝ ਹੁੰਦੀ ਸੀ ਕੋਲ।
ਜੇ ਲੱਸੀ, ਫੇਰ ਤਾਂ ਬਿਜਲੀ ਦੇ ਕੰਮ ਚੱਲ ਪਏ ਨਾ।
ਬਾਅਦ ਦੀ ਗੱਲ ਹੈ, ਪਹਿਲਾਂ ਦੀ ਗੱਲ ਕਰਦਾ ਮੈਂ, ਜਦੋਂ
ਪਹਿਲਾਂ ਤਾਂ ਹੱਥਾਂ ਨਾਲ ਕਰਦੇ ਹੁੰਦੇ।
ਹੱਥ ਨਾਲ ਕਰਦੇ ਸੀਗੇ।
ਹਾਂ, ਸਾਝਰੇ ਉੱਠ ਖੜਨਾ।
ਅੱਛਾ।
ਸਾਝਰੇ ਉੱਠ ਕੇ ਆਪਣਾ ਲੱਸੀ ਰਿੜਕਣ ਲੱਗ ਜਾਣਾ।
ਉਹ ਸਾਰਾ ਦੱਸੋ ਮੈਨੂੰ, ਲੱਸੀ ਰਿੜਕਣੇ ਸਭ ਤੋਂ ਪਹਿਲਾਂ ਕਿਆ ਪਾਉਣਾ ਹੁੰਦਾ ਤਾ ਉਹਦੇ ਚਾਟੀ ਵਿੱਚ?
ਲੱਸੀ ਚਾਟੀ ਵਿੱਚ ਦਹੀਂ ਜਮਾਇਆ ਵਾ ਹੁੰਦਾ ਤਾ।
ਵਿੱਚੇ ਜਮਾਇਆ ਹੁੰਦਾ ਤਾ?
ਹਾਂ, ਪਹਿਲੇ।
ਉਸੇ 'ਚ ਮਧਾਣੀ ਪਾ ਦੇਣੀ?
ਉਸੀ 'ਚ ਪਾਉਂਦੇ ਤੇ।
ਅੱਛਾ, ਉਸੇ 'ਚ ਮਧਾਣੀ ਪਾ ਦੇਣੀ।
ਹਾਂ, ਪਾ ਦੇਣੀ।
ਫੇਰ?
ਫੇਰ ਦੇ ਕੇ ਗੇੜੇ, ਫੇਰ ਉਹਦੇ ਵਿੱਚ ਪਾਣੀ ਪਾਉਣਾ।
ਅੱਛਾ, ਪਹਿਲਾਂ ਗੇੜਾ ਦੇਣਾ ਏਦਾਂ ਹੀ ਦਹੀਂ ਨੂੰ?
ਹਾਂ, ਦਹੀਂ ਨੂੰ।
ਫੇਰ ਪਾਣੀ ਪਾ ਲੈਣਾ।
ਫੇਰ ਪਾਣੀ, ਜੇ ਤਾਂ ਸਰਦੀ ਹੈ, ਅੱਛਾ। ਫੇਰ ਤਾਂ ਪਾਉਣਾ ਗਰਮ ਪਾਣੀ।
ਸਰਦੀਆਂ 'ਚ ਪਾਉਣਾ ਗਰਮ ਪਾਣੀ।
ਹਾਂ, ਜੇ ਹੈਗੀ ਗਰਮੀ ਆ, ਉਹ ਠੰਡਾ ਪਾਣੀ।
ਫਿਰ ਠੰਡਾ ਪਾਣੀ ਪਾਉਣਾ।
ਫੇਰ ਉਹ ਕਰਨਾ।
ਅੱਛਾ, ਫਿਰ ਗੇੜਾ ਦੇਣਾ।
ਹਾਂ, ਫੇਰ ਗੇੜਾ ਦੇਣਾ।
ਫਿਰ ਕਿਆ ਹੁੰਦਾ ਤਾ?
ਫੇਰ ਜੇ ਇਕੱਠੀ ਹੋ ਜਾਂਦੀ ਤੀ।
ਅੱਛਾ।
ਵੀ ਹੁਣ ਸਹੀ ਮੱਖਣੀ ਆ ਗਈ।
ਹਾਂ, ਹਾਂ।
ਫੇਰ ਉਹਨੂੰ ਕੱਢਦੇ ਤੇ।
ਅੱਛਾ, ਫਿਰ ਕੱਢ ਲੈਂਦੇ ਤੇ।
ਹਾਂ, ਉਹ ਅੱਗੇ ਮਧਾਣੀਆਂ ਹੁੰਦੀਆਂ ਤੀਆਂ, ਐ ਇੱਧਰ ਨੂੰ ਐ, ਫਿਰ ਐ ਹੋਰ ਫੁੱਲ ਜਿਹਾ ਬਣਿਆ ਵਾ ਹੁੰਦਾ।
ਹਾਂ, ਫੁੱਲ ਬਣਿਆ ਹੁੰਦਾ ਤਾ।
ਹਾਂ, ਫੇਰ ਉਹਨੂੰ ਮਧਾਣੀ ਨੂੰ ਹੱਥ ਨਾਲ ਪੋਚਦੇ ਹੁੰਦੇ ਤੇ।
ਅੱਛਾ, ਹੱਥ ਨਾਲ ਪੋਚ ਕੇ ਜਿਹੜਾ ਉਹਦੇ ਉੱਪਰ ਲੱਗਿਆ ਹੋਣਾ।
ਹਾਂ, ਉਹ ਪੋਚ ਲੈਣਾ।
ਅੱਛਾ।
ਜਿਹੜੀ ਚਾਟੀ ਜਿਹੀ ਮੱਖਣ ਆਉਣੀ, ਉਹ ਕੱਢ ਕੇ ਡੱਬੇ 'ਚ ਪਾ ਦੇਣੇ, ਭਾਂਡੇ 'ਚ, ਬਰਤਨ ਵਿੱਚ, ਕਿਸੇ ਵਿੱਚ ਵੀ।
ਠੀਕ ਹੈ। ਤੇ ਜਿਹੜੀ ਲੱਸੀ ਹੈ ਫਿਰ ਉਹ?
ਉਹ ਪੀਂਦੇ ਹੁੰਦੇ ਤੇ।
ਉਹ ਸਵੇਰੇ ਸਵੇਰੇ ਪੀ ਲੈਂਦੇ ਤੇ ਲੋਕੀ?
ਨਹੀਂ, ਦੁਪਹਿਰ ਨੂੰ ਵੀ ਪੀਂਦੇ ਤੇ।
ਦੁਪਹਿਰ ਨੂੰ ਪੀਂਦੇ ਤੇ। ਚਾਹ ਚੱਲਦੀ ਤੀ ਜਦ?
ਚਾਹ ਤਾਂ ਚੱਲਦੀ ਤਾਂ ਸੀ, ਪਰ ਲੱਸੀ ਜ਼ਿਆਦਾ ਚੱਲਦੀ ਤੀ ਨਾਲ।
ਲੱਸੀ ਜ਼ਿਆਦਾ ਚੱਲਦੀ ਸੀ ਨਾਲ। ਅੱਛਾ, ਜਿਹੜਾ ਸਵੇਰੇ ਤੁਸੀਂ ਬ੍ਰੇਕਫਾਸਟ ਕਰਨਾ, ਜਿਹੜਾ ਸਵੇਰ ਦੀ ਰੋਟੀ ਹੈ, ਉਹਦੇ ਨਾਲ ਵੀ ਲੱਸੀ ਪੀਂਦੇ ਤੇ?
ਹਾਂਜੀ। ਪੀ ਲੈਂਦੇ।
ਅੱਛਾ, ਜਿਹੜੀ ਚਟਣੀ ਕੁੱਟਦੇ ਸੀਗੇ?
ਹਾਂਜੀ।
ਚਟਣੀ ਕਾਹਦੀ ਕਾਹਦੀ ਕੁੱਟਦੇ ਸੀਗੇ?
ਚਟਣੀ ਕੁੱਟਦੇ ਅੰਬ ਦੀ।
ਅੰਬ ਦੀ ਚਟਣੀ।
ਹਾਂ।
ਉਹਦੇ ਅੰਬ ਜਦੋਂ ਨਹੀਂ ਹੈਗਾ, ਉਹਨਾਂ ਦਿਨਾਂ 'ਚ ਫਿਰ ਚਟਨੀ ਬਣਦੀ ਸੀ?
ਹਾਂ। ਫਿਰ ਉਹ ਚਟਨੀ ਬਣਾ ਲੈਂਦੇ, ਪਿਆਜ਼ ਕੱਟਣਾ।
ਅੱਛਾ।
ਪਿਆਜ਼ ਕੱਟ ਕੇ ਫਿਰ ਇਮਲੀ ਭਿਉਂ ਲੈਣੀ।
ਇਮਲੀ ਭਿਉਂ ਲੈਣੀ।
ਹਾਂ।
ਅੱਛਾ।
ਫਿਰ ਇਮਲੀ ਭਿਉਂ ਕੇ ਫਿਰ ਜਦ ਪਿਆਜ਼ ਐਨ ਬਰੀਕ ਹੋ ਗਏ, ਕੁੱਟ ਹੋ ਗਏ, ਫਿਰ ਇਮਲੀ ਨੂੰ ਮਲ ਮਲ ਕੇ, ਉਹਦੇ ਮਾ ਤੇ ਬੀਜ ਬੂਜ ਕੱਢ ਦੇਣੇ, ਜਿਹੜੇ ਜਾਲਾ ਜੋਣਾ ਉਹ ਵੀ ਕੱਢ ਦੇਣਾ।
ਹਾਂ। ਅੱਛਾ। ਠੀਕ ਹੈ।
ਗੇਰ ਦੇਣਾ।
ਅੱਛਾ।
ਫਿਰ ਵਿੱਚ ਮਿਲਾ ਲੈਣਾ।
ਠੀਕ ਹੈ।
ਫਿਰ ਉਹਦੇ ਵਿੱਚ ਮਿੱਠਾ ਪਾ ਦੇਣਾ।
ਮਿੱਠਾ ਕਿਆ, ਗੁੜ ਕੇ ਚੀਨੀ?
ਚਾਹੇ ਗੁੜ ਪਾ ਲਓ, ਚਾਹੇ ਚੀਨੀ ਪਾ ਲਓ।
ਤੇ ਹੋਰ ਵਿੱਚ ਕਿਆ ਕਿਆ ਪੈਣਾ? ਪਿਆਜ਼ ਪੈ ਗਏ, ਇਮਲੀ ਪੈ ਗਈ ਤੇ ਹੋਰ?
ਪੁਦੀਨਾ।
ਪੁਦੀਨਾ ਵੀ ਪੈ ਜਾਣਾ।
ਪੁਦੀਨਾ ਪੈਂਦਾ।
ਫਿਰ ਕੁੱਟਦੇ ਕਾਹਦੇ 'ਚ ਤੇ?
ਕੁੰਡੀ 'ਚ।
ਕੁੰਡੀ ਸੋਟੇ 'ਚ?
ਹਾਂ, ਕੁੰਡੀ ਸੋਟੇ।
ਕੁੰਡੀ ਸੋਟੇ ਨਾਲ ਕੁੱਟਣਾ ਉਹਨੂੰ, ਹੈਂ?
ਹਾਂ, ਉਹਦੇ ਨਾਲ।
ਉਹ ਦਰੜ ਕਰ ਲੈਣੀ।
ਹਾਂ, ਐਨ ਬਰੀਕ ਕਰ ਲੈਣੀ।
ਅੱਛਾ, ਅੱਛਾ, ਉਹਨੂੰ ਫਿਰ ਉਹਨੂੰ ਘੁਮਾਉਂਦੇ ਤੇ ਗੋਲ ਗੋਲ ਵੀ ਘੁਮਾਉਂਦੇ ਤੇ ਪੈਰਾਂ 'ਚ ਫੜ ਕੇ ਬਹਿ ਜਾਣਾ ਦੌਰੀ ਨੂੰ, ਹੈਂ?
ਹਾਂ, ਹਾਂ, ਫਿਰ ਐਂ ਘੁੱਟ ਦਿੰਦੇ ਤੇ।
ਅੱਛਾ।
ਫਿਰ ਕੁੱਟ ਕੇ ਆਪਣਾ ਕੱਢ ਕੇ ਭਾਂਡੇ ਵਿੱਚ ਪਾ ਲਏ।
ਅਨਾਰਦਾਨਾ ਨਹੀਂ ਸੀ ਪਾਉਂਦੇ?
ਨਹੀਂ।
ਅਨਾਰਦਾਨਾ ਨਹੀਂ ਸੀ ਪਾਉਂਦੇ?
ਉਹ ਨਹੀਂ ਤੇ ਪਾਉਂਦੇ।
ਅੱਛਾ, ਅੱਛਾ, ਅੱਛਾ।
ਫਿਰ ਕੱਢ ਕੇ ਕਿਸੇ ਬਰਤਨ ਵਿੱਚ, ਫਿਰ ਉਹ ਜਿਹੜੀ ਕੁੰਡੀ ਤੀ ਅਰ ਸੁੱਟਦਾ, ਉਹਨੂੰ ਧੋ ਕੇ ਖੜਾ ਦਿੰਦੇ ਤੇ।
ਅੱਛਾ। ਹਾਂ। ਅੱਛਾ, ਅੱਛਾ, ਅੱਛਾ।
ਇਹ ਗੱਲਾਂ ਦੇ ਆ।
ਅੱਛਾ, ਫਿਰ ਉਹ ਜਿਹੜਾ ਕੱਚਾ ਚੁੱਲ੍ਹਾ ਹੁੰਦਾ ਸੀ ਮਿੱਟੀ ਦਾ, ਉਹਨੂੰ ਲਿਪਦੇ ਵੀ ਹੁੰਦੇ ਸੀਗੇ?
ਹਾਂਜੀ। ਹਾਂ, ਉਹਨੂੰ ਲਿਪਦੇ ਤੇ।
ਕਾਹਦੇ ਨਾਲ?
ਹਮੇਸ਼ਾ ਲਾਲ ਮਿੱਟੀ ਨਾਲ।
ਲਾਲ ਮਿੱਟੀ ਨਾਲ ਲਿਪ ਦੇਣਾ ਉਹਨੂੰ?
ਹਾਂ, ਲਾਲ ਮਿੱਟੀ।
ਵਿੱਚ ਤੂੜੀ ਵੀ ਪਾਉਂਦੇ ਤੇ ਮਾੜੀ ਜਿਹੀ?
ਤੂੜੀ ਦੇ ਜਦ ਪਾਉਂਦੇ, ਜੇ ਟੁੱਟ ਜਾਵੇ ਨਾ ਚੁੱਲ੍ਹਾ।
ਅੱਛਾ।
ਫਿਰ ਉਹਨੂੰ ਤੂੜੀ ਮਿਲਾ ਕੇ, ਬਰੀਕ ਬਰੀਕ ਤੂੜੀ।
ਅੱਛਾ।
ਵੀ ਮੋਟੀ ਨਾ ਹੋਵੇ।
ਅੱਛਾ।
ਫਿਰ ਉਹਨੂੰ ਗਾਰਾ ਲਾ ਦੇਣਾ।
ਅੱਛਾ, ਗਾਰਾ ਲਾ ਦੇਣਾ।
ਗਾਰਾ ਲਾ ਕੇ, ਬਸ ਫਿਰ ਛੱਡ ਦੇਣਾ, ਫਿਰ ਜਦ ਸੁੱਕ ਜਾਣਾ, ਪੋਚਾ ਦੇ ਦੇਣਾ।
ਹਾਂ। ਅੱਛਾ, ਫਿਰ ਪੋਚਾ ਦੇ ਦੇਣਾ।
ਹਾਂ, ਫਿਰ ਪੋਚਾ ਦੇ ਦੇਣਾ।
ਵਾਹ ਜੀ ਵਾਹ, ਵਾਹ ਜੀ ਵਾਹ। ਤੇ ਉਹ ਜਿਹੜਾ ਥੱਲੇ ਦਾ ਵਿਹੜਾ ਸੀ, ਕੱਚਾ ਸੀ, ਪੱਕਾ ਸੀ ਤੁਹਾਡਾ?
ਪਹਿਲੇ ਤਾਂ ਕੱਚਾ ਤਾ।
ਕੱਚਾ ਤਾ।
ਫਿਰ ਪੱਕਾ ਬਣਾਇਆ।
ਫਿਰ ਵਿਹੜਾ ਵੀ ਲਿਪਦੇ ਹੁੰਦੇ ਤੇ?
ਨਹੀਂ, ਵਿਹੜਾ ਨਹੀਂ ਲਿਪਿਆ।
ਤੁਸੀਂ ਨਹੀਂ ਲਿਪਿਆ, ਉਂਝ ਘਰ ਦੇ ਤਾਂ ਲਿਪਦੇ ਹੋਣੇ ਆ।
ਅੰਦਰ ਲਿਪਦੇ।
ਅੰਦਰ ਲਿਪਦੇ ਤੇ ਕਮਰਿਆਂ ਵਾਲਾ? ਕੱਚਾ?
ਹਾਂ, ਕਮਰੇ ਵਾਲਾ।
ਅੱਛਾ।
ਮੈਂ ਤਾਂ ਕਦੇ ਲਿਪਿਆ ਹੀ ਨਹੀਂ।
ਅੱਛਾ, ਅੰਦਰ ਵਾਲਾ ਵੀ ਨਹੀਂ ਲਿਪਿਆ?
ਜਾਨੂੰ ਅਸੀਂ ਆਏ ਐ, ਫਰਸ਼ ਪਾ ਲਈ।
ਹਾਂ। ਅੱਛਾ, ਫਰਸ਼ ਪੈ ਗਏ ਤੇ।
ਹਾਂ, ਵਿਹੜੇ ਵਿੱਚ ਇੱਟਾਂ ਦਾ ਬੀੜ ਤਿਆ, ਅੰਦਰ ਸੀਮਿੰਟ ਦਾ ਲਾ ਤਿਆ ਪੱਕਾ ਕਰਕੇ।
ਅੱਛਾ, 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 ਅੱਛਾ। ਫਿਰ ਤੁਸੀਂ ਜਦੋਂ ਰੋਟੀਆਂ ਬਣਾਉਣੀਆਂ, ਤੇ ਸਬਜ਼ੀ ਵੀ ਬਣਾਉਣੀ, ਫਿਰ ਸਾਰਿਆਂ ਨੂੰ ਖਿਲਾ ਕੇ ਬਾਅਦ ਚ ਖਾਂਦੇ ਤੇ ਆਪ?
ਹਾਂ। ਬਾਅਦ ਚ।
ਆਪ ਬਾਅਦ ਚ ਖਾਣੀ?
ਆਪ ਬਾਅਦ ਚ ਸਾਰਿਆਂ ਨੂੰ ਖਿਲਾ ਕੇ।
ਅੱਛਾ, ਅੱਛਾ।
ਹਾਂ।
ਵਾਹ ਜੀ ਵਾਹ। ਦੇਖੋ ਸਰੋਤਿਓ, ਪੁਰਾਣਾ ਸਮਾਂ ਜਿਹੜਾ ਮਾਤਾ ਜੀ ਨੇ ਯਾਦ ਕਰਿਆ, ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ। ਕਰਿਓ ਕਮੈਂਟ, ਕਿਸ ਤਰ੍ਹਾਂ ਦੀ ਲੱਗੀ ਸਾਰੀ ਤੁਹਾਨੂੰ ਗੱਲਬਾਤ।